ਯਾਰ, ਕਮੈਂਟਾਂ 'ਚ ਗਾਲਾਂ ਕੱਢਦੇ ਹੋ, ਤੁਹਾਡਾ ਕੁਛ ਦੇਣਾ ਤਾਂ ਨਹੀਂ। ਵੀਡੀਓ ਪਾਉਣੇ ਆ ਆਪਦੀ ਚੜਾਈ ਵਾਸਤੇ। ਅਸੀਂ ਗਰੀਬੀ ਕੱਢਣੀ ਆਪਦੇ ਘਰ ਦੀ, ਨਾਲੇ ਅਸੀਂ ਗਲਤ ਕੋਈ ਵੀਡੀਓ ਨਹੀਂ ਪਾਈ। ਲੋ, ਸਤਿ ਸ੍ਰੀ ਅਕਾਲ ਗਾਇਸ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਤੁਹਾਨੂੰ ਪਤਾ ਹਨਾ, ਵੀਡੀਓ ਪਾਉਣੇ ਆ ਤੇ ਕਦੇ ਕੋਈ ਗਲਤ ਵੀਡੀਓ ਨਹੀਂ ਪਾਈ। ਕਈ ਵੀਰਾਂ ਦੇ ਯਾਰ ਗਲਤ ਕਮੈਂਟ ਆਉਂਦੇ ਆ ਤੇ ਆਪਾਂ ਕਦੇ ਉਹਨਾਂ ਦਾ ਰਿਪਲਾਈ ਵੀ ਨਹੀਂ ਦਿੱਤਾ ਵੀ ਚਲੋ ਆਈ ਜਾਣ ਦਿਓ ਹਨਾ, ਕੀ ਕਹਿਣਾ ਹੈ। ਤੇ ਕਈਆਂ ਦੇ ਬਹੁਤ ਸਹੀ ਕਮੈਂਟ ਆਉਂਦੇ ਆ ਤੇ ਹੱਲਾਸ਼ੇਰੀ ਦਿੰਦੇ ਆ ਹਨਾ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਭਰਾਵੋ। ਤੇ ਹੁਣ ਤੁਹਾਨੂੰ ਦੱਸਦੇ ਆ ਖੁਸ਼ੀ ਵਾਲੀ ਗੱਲ। ਆਪਾਂ ਤੁਹਾਨੂੰ ਪਤਾ ਹੈ ਵੀ ਅਗਮ ਦੀਆਂ ਰੇਸਾਂ ਲਵਾਉਂਦੇ ਸੀ ਹਨਾ, ਤੇ ਇਹ ਆਪਾਂ ਨੂੰ ਉਹਦੇ ਹੁਣ ਜੋ ਕਹਿੰਦੇ ਨੀ ਹੁੰਦੇ, ਘੋੜੀ ਘੋੜੀਆਂ 'ਚ ਦੇਖ ਲਈ ਭਜਾ ਕੇ ਤੇ ਘਰੇ ਪਤਾ ਕੀ ਲੱਗਦਾ ਹੈ। ਤੇ ਕਿੰਨਵੇਂ ਨੰਬਰ ਤੇ ਆਇਆ ਸੀ ਮੁੰਡਿਆ ਉੱਥੇ?
ਥਰਡ।
ਉੱਥੇ ਇਹ ਆਇਆ ਤੀਜੇ ਨੰਬਰ ਤੇ। ਉਹ ਆਇਆ, ਕਾਹਤੋਂ ਆਇਆ? ਉਹ ਸਾਡੀ ਕਮੀ ਕਰਕੇ ਆਇਆ, ਮੇਰੀ ਕਮੀ ਕਰਕੇ ਆਇਆ, ਇਹਦੀ ਕਮੀ ਕਰਕੇ ਨਹੀਂ ਆਇਆ, ਠੀਕ ਹੈ। ਤੇ ਮੈਨੂੰ ਹੰਕਾਰ ਸੀਗਾ, ਮੈਂ ਕਿਹਾ ਇਹ ਫਸਟ ਪੋਜੀਸ਼ਨ ਹੀ ਲਊਗਾ, ਮੈਂ ਇੱਥੋਂ ਇਹਦੀ ਰੇਸ ਲਵਾ ਲੈਂਦਾ ਸੀਗਾ। ਇਹ ਕਹਿੰਦਾ ਹੁੰਦਾ ਸੀਗਾ ਕਿ ਡੈਡੀ ਵੀ ਹੋਰ ਰੇਸ ਲਾਉਣੀ ਹੈ, ਮੈਂ ਦੁਬਾਰੇ ਵੀ ਗੇੜਾ ਲਾਉਣਾ ਹੈ। ਮੈਨੂੰ ਆਏਂ ਸੀਗਾ, ਮੈਂ ਕਿਹਾ ਤੇਰਾ ਦਮ ਪੱਕਿਆ ਨਹੀਂ ਬਹੁਤ ਹੈ ਯਾਰ, ਤੂੰ ਫਸਟ ਹੀ ਆਏਗਾ। ਤੇ ਉਹ ਜਿਹੜੇ ਦੂਜਿਆਂ ਨੇ ਵਾਲਿਆਂ ਨੇ ਤਿਆਰੀ ਕੀਤੀ ਸੀ, ਉਹ ਇਹ ਤੋਂ ਦੋ ਜਣੇ ਅੱਗੇ ਨਿਕਲ ਗਏ। ਇਹਦੀ ਥਰਡ ਪੋਜੀਸ਼ਨ ਆਈ ਹੈ, ਆਈ ਥਰਡ ਹੈ। ਤੇ ਉੱਥੇ ਉਦੋਂ ਮੈਨੂੰ ਥੋੜੀ ਆਪਦੀ ਗਲਤੀ ਮਹਿਸੂਸ ਹੋਈ ਵੀ ਹਾਂ, ਇਹ ਤਿਆਰੀ ਕਰਨ ਨੂੰ ਪੂਰਾ ਤਿਆਰ ਸੀਗਾ, ਮੈਂ ਹੀ ਡਾਊਨ ਚੱਲ ਗਿਆ, ਠੀਕ ਹੈ। ਤੇ ਉੱਥੇ ਮੈਨੂੰ ਇਹਦੀ ਹੋਰ ਤਿਆਰੀ ਕਰਾਉਣੀ ਚਾਹੀਦੀ ਸੀ ਖਿੱਚ ਕੇ। ਤੇ ਹੁਣ ਗਾਂਹ ਤੋਂ ਜਿਹੜੀ ਇਹ ਗਲਤੀ ਹੁਣ ਤਾਂ ਹੋ ਗਈ, ਬੰਦਾ ਉਹ ਹੁੰਦਾ ਜਿਹੜੀ ਆਪਦੀ ਗਲਤੀ ਸੁਧਾਰ ਲੇ। ਜੇ ਗਲਤੀ ਤੇ ਗਲਤੀ ਕਰਾਂ ਤਾਂ ਬੇਵਕੂਫ ਵੱਜਦਾ। ਹੁਣ ਇਦੂੰ ਬਾਅਦ ਉਹ ਮੈਂ ਗਲਤੀ ਕਰਦਾ ਨਹੀਂ। ਤੇ ਹੁਣ ਅੱਜ ਇਹਦਾ ਆਇਆ ਰਿਜ਼ਲਟ ਸੈਕੰਡ ਕਲਾਸ ਦਾ, ਉਹ ਦੱਸੋ ਬਈ ਕਿਵੇਂ ਰਿਹਾ ਤੁਹਾਡਾ?
Second position.
Second class ਚੋਂ ਆਈ ਆ ਮੁੰਡੇ ਦੀ ਸੈਕੰਡ ਪੋਜੀਸ਼ਨ। ਬਹੁਤ ਬਹੁਤ ਵਧਾਈਆਂ। ਤਿਆਰੀ ਇਹਦੀ ਕਰਵਾਈ ਸੀ ਪੇਪਰਾਂ ਦੀ ਮੈਂ ਪੂਰੀ ਜੱਚ ਕੇ, ਹਨਾ? ਪੂਰੀ ਜੱਚ ਕੇ ਕੀਤੀ ਸੀ। ਤੇ ਜਿਵੇਂ ਇਹਦੇ ਮੈਂ ਗੱਲ ਯਾਦ ਕਰਾ ਦਿਆਂ, ਉਵੇਂ ਕਰ ਲੈਂਦਾ ਇਹ। ਤੇ ਥੋੜੀਆਂ ਕਮੀਆਂ, ਅਗਲੇ ਗੇੜੇ ਇੱਧਰ ਮੂੰਹ ਕਰ। ਤੇ ਅਗਲੇ ਗੇੜੇ ਦੀ ਤਿਆਰੀ ਹੋਰ ਵੀ 10 ਗੁਣਾ ਤਿਆਰੀ ਨਾਲ ਆਉਣਾ ਅਸੀਂ, ਹਨਾ, ਮੈਦਾਨ 'ਚ। ਤੇ ਗਾਂਹ ਨੂੰ ਜਦੋਂ ਰੇਸਾਂ ਹੋਈਆਂ, ਆਹ ਜਿਹੜੀ ਹੁਣ ਵਾਲੀ ਗਲਤੀ ਹੈ, ਇਹ ਨਹੀਂ ਅਸੀਂ ਕਰਨੀ। ਤੇ ਪੂਰਾ ਮੋਟੀਵੇਸ਼ਨਲ ਬੰਦਾ ਹੈ ਯਾਰ। ਤੇ ਆਪਦੇ ਕੰਨੋਂ ਇਹ 100 ਚੋਂ 200% ਦਿੰਦਾ ਹੈ। ਮੈਂ ਥੋੜੀ ਜਿਹੀ ਢਿੱਲ ਵੱਟ ਜਾਂਦਾ ਵੀ ਕਈ ਵਾਰੀ ਮੈਂ ਸੋਚ ਜਾਂਦਾ ਜਵਾਕ ਹੈ, ਕਈ ਵਾਰੀ ਮੈਂ ਆਖ ਦਿੰਦਾ ਨਹੀਂ ਯਾਰ ਤੂੰ ਕੱਢ ਜਾਏਂਗਾ ਰੇਸ, ਹਨਾ। ਤੇ ਉੱਥੇ ਕਿਹਦੀ ਗਲਤੀ ਸੀ ਫਿਰ ਉਹ? ਤੇਰੀ ਜਦੋਂ ਤਿਆਰੀ ਨਹੀਂ ਲਵਾਈ, ਮੇਰੀ ਗਲਤੀ ਸੀ। ਹਾਂ, ਤੇ ਉਹ ਬੰਦਾ ਪਰਫੈਕਟ ਹੈ ਹਰ ਇੱਕ ਕੰਮ ਚੋਂ ਇਹ। ਤੇ ਬਾਈ ਬਣ ਕੇ ਇੱਕ ਹੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਅਸੀਂ ਆਪਦੀ ਤਰੱਕੀ ਕਰਨੀ ਹੈ ਤੇ ਕਿਸੇ ਪੱਖੋਂ ਹੋ ਜੇ, ਬਾਈ ਬਣ ਕੇ ਗਲਤ ਕਮੈਂਟ ਨਾ ਕਰਿਆ ਕਰੋ, ਹਨਾ। ਇੰਨਾ ਹੋਇਆ ਕਹਿੰਦੇ ਹੋਏ ਬਹੁਤ ਬਹੁਤ ਧੰਨਵਾਦ ਤੁਹਾਡਾ, ਧੰਨਵਾਦ ਜੀ।